ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਇੱਕ ਪਾਸੇ ਜਿਮਨੀ ਚੋਣਾਂ ਦੇ ਨਤੀਜਿਆਂ ਦੇ ਵਿੱਚ ਬੜੇ ਵੱਡੇ ਉਲਟ-ਫੇਰ ਦੇਖੇ ਗਏ, ਯਾਨੀ ਕਿ ਦਿੱਗਜ ਅਤੇ ਦਿੱਗਜਾਂ ਦੇ ਕਿਲੇ ਢਾਹੇ ਗਏ। ਆਮ ਆਦਮੀ ਪਾਰਟੀ ਦੇ ਉਮੀਦਵਾਰ ਪਹਿਲਾ ਹਲਕਾ ਗਿੱਦੜਬਾਹਾ ਦੀ ਡਿੰਪੀ ਢਿੱਲੋਂ ਨੇ ਹਰਾਇਆ ਅੰਮ੍ਰਿਤਾ ਵੜਿੰਗ ਨੂੰ। ਦੂਸਰੇ ਪਾਸੇ ਸਭ ਤੋਂ ਵੱਡਾ ਕਿਲ੍ਹਾ ਢਹਿ ਢੇਰੀ ਹੋਇਆ ਹਲਕਾ ਡੇਰਾ ਬਾਬਾ ਨਾਨਕ ਦਾ, ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਨੂੰ ਹਰਾਇਆ ਗੁਰਦੀਪ ਸਿੰਘ ਰੰਧਾਵਾ ਨੇ। ਥੱਕ ਹਾਰ ਕੇ ਪ੍ਰਧਾਨ ਨੇ ਦੇ ਦਿੱਤਾ ਅਸਤੀਫਾ। ਪ੍ਰਧਾਨ ਨੇ ਚੋਣਾਂ ਦੇ ਵਿੱਚ ਜਿਹੜੀ ਵੱਡੀ ਹਾਰ ਹੋਈ ਹੈ Congress ਪਾਰਟੀ ਦੀ, ਉਸ ਦੀ ਜ਼ਿੰਮੇਵਾਰੀ ਲੈ ਲਈ। ਇੱਧਰ ਜੇਕਰ ਪੰਜਾਬ ਦੀ ਗੱਲ ਕਰੀਏ, ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਅਤੇ ਰਾਣਾ ਗੁਰਜੀਤ, ਯਾਨੀ ਕਿ ਜਿਹੜੇ ਥੰਮ੍ਹ ਮੰਨੇ ਜਾਂਦੇ ਨੇ Congress ਪਾਰਟੀ ਦੇ, ਉਹਨਾਂ ਨੇ ਇਲਜ਼ਾਮ ਲਗਾਏ ਹਾਰ ਦੇ ਜ਼ਿੰਮੇਵਾਰ ਰਾਜਾ ਵੜਿੰਗ ਨੇ, ਕਿਉਂਕਿ ਰਾਜਾ ਵੜਿੰਗ ਨੇ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਦੀਆਂ ਗੱਲਾਂ ਵੀ ਕਹੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਇੱਧਰ ਸੂਬੇ ਦੇ ਪ੍ਰਧਾਨ ਨੇ ਅੱਜ ਆਪਣਾ ਅਸਤੀਫਾ ਯਾਨੀ ਕਿ Congress ਦੀ ਹਾਈ ਕਮਾਂਡ ਨੂੰ ਦੇ ਦਿੱਤਾ ਹੈ, ਕਿਉਂਕਿ ਬੜਾ ਰਾਗ ਉਲਾਪਿਆ ਗਿਆ। ਦੂਸਰੇ ਪਾਸੇ ਮੁੱਖ ਮੰਤਰੀ ਦਾ ਚਿਹਰਾ Congress ਪਾਰਟੀ ਵੱਲੋਂ ਨਾ ਤੇ ਜਿਮਨੀ ਚੋਣਾਂ ਦੇ ਵਿੱਚ ਡਿਕਲੇਅਰ ਕੀਤਾ ਗਿਆ, ਨਾ Congress ਦੀ ਹਾਈ ਕਮਾਂਡ ਵੱਲੋਂ ਮਹਾਰਾਸ਼ਟਰ ਅਤੇ ਝਾਰਖੰਡ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਸੀਐਮ ਦਾ ਫੇਸ ਦੱਸਿਆ ਗਿਆ। ਆਖਰਕਾਰ ਸੁਖਜਿੰਦਰ ਸਿੰਘ ਰੰਧਾਵਾ, ਇੱਧਰ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਸਾਡਾ ਹਾਲ ਤੇ ਉਹੀ ਹੈ ਕਿ ਹਾਲੇ ਇੱਕ ਅਨਾਰ ਤੇ ਸੌ ਬਿਮਾਰ, ਹਾਲੇ ਕੋਈ ਫਤਵਾ ਨਹੀਂ ਜਾਰੀ ਕੀਤਾ Congress ਦੀ ਹਾਈ ਕਮਾਂਡ ਨੇ, ਲੇਕਿਨ ਵਾਰ-ਵਾਰ ਕਿਉਂ ਕੀਤਾ ਜਾ ਰਿਹਾ ਹੈ? ਪ੍ਰਧਾਨ ਨੇ ਜਿਹੜਾ ਆਪਣਾ ਅਸਤੀਫਾ ਹੈ ਉਹ Congress ਦੀ ਹਾਈ ਕਮਾਂਡ ਨੂੰ ਭੇਜ ਦਿੱਤਾ ਹੈ। Congress ਨੇ ਇਸ ਉੱਤੇ ਪੱਕੀ ਮੋਹਰ ਨਹੀਂ ਲਾਈ, ਉਹਨਾਂ ਨੇ ਕਿਹਾ ਮੰਥਨ ਕੀਤਾ ਜਾਵੇਗਾ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਜਿਮਨੀ ਚੋਣਾਂ ਦੇ ਨਾਲ ਚੋਣਾਂ ਹੋਈਆਂ ਨੇ ਵਿਧਾਨ ਸਭਾ ਦੀਆਂ ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਹੈ Congress ਪਾਰਟੀ ਅਤੇ ਜਿਹੜੇ ਪਾਰਟੀ ਪ੍ਰਧਾਨ ਸੀ ਮਹਾਰਾਸ਼ਟਰ ਤੋਂ ਨਾਨਾ ਪਟੋਲੇ, ਨਾਨਾ ਪਟੋਲੇ ਨੇ ਹਾਰ ਸਵੀਕਾਰ ਕਰਦੇ ਹੋਏ ਹਾਰ ਦੀ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਆਪਣੇ ਸਿਰ ਉੱਤੇ ਲੈਂਦੇ ਹੋਏ ਅੱਜ ਉਹਨਾਂ ਨੇ ਆਪਣਾ ਅਸਤੀਫਾ Congress ਦੀ ਹਾਈ ਕਮਾਂਡ ਨੂੰ ਭੇਜ ਦਿੱਤਾ ਹੈ। ਇੱਧਰ ਜੇਕਰ ਗੱਲ ਕਰੀਏ ਪੰਜਾਬ ਦੀ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਅਤੇ ਰਾਣਾ ਗੁਰਜੀਤ ਤਿੰਨ ਕਹਿ ਰਹੇ ਨੇ ਕਿ ਸੁ- ਜਿਹੜੇ ਰਾਜਾ ਵੜਿੰਗ ਨੇ, ਮੌਜੂਦਾ ਪੰਜਾਬ ਤੋਂ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਮੁੱਖ ਮੰਤਰੀ ਦਾ ਚਿਹਰਾ ਆਪਣੇ ਆਪ ਨੂੰ ਕਹਿ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਡੀ ਗਲਤੀ ਕੀਤੀ ਹੈ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ। ਉਧਰ ਮਹਾਰਾਸ਼ਟਰ ਦੇ ਵਿੱਚ ਨਾਨਾ ਪਟੋਲੇ ਨੂੰ ਉਹਨੇ ਆਪਣਾ ਨਾਮ ਐਸੇ ਦੱਸਿਆ ਵੀ ਨਹੀਂ ਸੀ ਕਿ ਮੈਂ ਮੁੱਖ ਮੰਤਰੀ ਹੋਵਾਂਗਾ ਜੇਕਰ ਮਹਾਰਾਸ਼ਟਰ ਦੀ ਅਹ, ਵਿਧਾਨ ਸਭਾ ਦੀਆਂ ਚੋਣਾਂ Congress ਪਾਰਟੀ ਵੱਲੋਂ ਜਿੱਤੀਆਂ ਜਾਂਦੀਆਂ ਨੇ। Congress ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਸੰਪੂਰਨ ਤੌਰ ਤੇ ਬਹੁਮਤ ਹਾਸਲ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ, ਭਾਵੇਂ ਉਹਨਾਂ ਨੇ ਐਨਡੀਏ ਦੇ ਤਹਿਤ ਜਿਹੜੀ ਚੋਣ ਲੜੀ ਹੈ। ਇੱਧਰ ਨਾਨਾ ਪਟੋਲੇ ਨੇ Congress ਦੀ ਹਾਈ ਕਮਾਂਡ ਨੂੰ ਆਪਣਾ ਅਸਤੀਫਾ ਜਿਹੜਾ ਹੈ ਮੇਲ ਕਰ ਦਿੱਤਾ ਹੈ। ਹਾਲੇ ਉਸ ਅਸਤੀਫੇ ਉੱਤੇ Congress ਦੀ ਹਾਈ ਕਮਾਂਡ ਨੇ ਮੋਹਰ ਨਹੀਂ ਲਾਈ। ਧੰਨਵਾਦ।